ਦਸਮ ਪਾਤਸ਼ਾਹ ਮਹਾਰਾਜ ਜਦੋਂ ਸੰਸਾਰ ਨੂੰ ਤਾਰਦੇ ਹੋਏ ਹਜ਼ੂਰ ਸਾਹਿਬ ਗਏ ਨੇ ਨਾ, ਤੇ ਅੱਜ ਪਹੁੰਚੇ ਮਾਧੋ ਦਾਸ ਵੈਰਾਗੀ, ਜਿਹੜੇ ਬਾਅਦ 'ਚ ਬਾਬਾ ਬੰਦਾ ਸਿੰਘ ਬਹਾਦਰ ਹੋਏ ਆ, ਇਹਦੇ ਸਥਾਨ ਤੇ ਸਾਹਿਬ ਜਾ ਕੇ ਪਲੰਗ ਤੇ ਬੈਠ ਗਏ। ਇਹ ਪਲੰਗ ਉਹ ਸੀ, ਆਏ ਸਾਧੂ ਮਹਾਤਮਾ ਨੂੰ ਮਾਧੋ ਦਾਸ ਵੈਰਾਗੀ ਇਸ ਪਲੰਗ ਤੇ ਬਿਠਾ ਕੇ ਫਿਰ ਸ਼ਕਤੀ ਨਾਲ ਪਲੰਗ ਉਲਟਾ ਦਿੰਦਾ ਸੀ, ਫਿਰ ਤਾੜੀ ਮਾਰਦਾ ਸੀ। ਕੁਝ ਕੋਲ ਵੀ ਚਾਹੀਦਾ, ਸ਼ਕਤੀਆਂ ਵੀ ਚਾਹੀਦੀਆਂ। ਮੇਰੇ ਸਾਹਿਬ ਕਿਰਪਾ ਕਰਨ ਵਾਸਤੇ ਇੱਥੇ ਆਏ, ਪਲੰਗ ਤੇ ਬੈਠ ਗਏ। ਮਾਧੋ ਦਾਸ ਵੈਰਾਗੀ ਦੇ ਜਿਹੜੇ ਚੇਲੇ ਸੀ ਨਾ, ਇਹਨਾਂ ਨੇ ਜਦੋਂ ਦਰਸ਼ਨ ਕੀਤੇ ਤੇ ਤਨ ਮਨ ਨੂੰ ਠੰਡ ਪੈ ਗਈ। ਮਾਧੋ ਦਾਸ ਕੋਲ ਗਏ, ਮਹਾਰਾਜ ਜਿਹੜੇ ਅੱਜ ਪਲੰਗ ਤੇ ਬੈਠੇ ਆ, ਦਿਲ ਕਰਦਾ ਦਰਸ਼ਨ ਕਰੀ ਜਾਈਏ, ਤਨ ਮਨ ਨੂੰ ਠੰਡ ਪੈਂਦੀ ਹੈ। ਮਾਧੋ ਦਾਸ ਕਹਿਣ ਲੱਗਾ, ਚੇਲੇ ਮੇਰੇ ਤੇ ਸਿਫਤ ਗੁਰੂ ਦੀ ਕਰਦੇ ਆ, ਬੜੀ ਔਖੀ ਗੱਲ ਹੈ, ਦੂਜੇ ਦੀ ਸਿਫਤ। ਉਹਨਾਂ ਪਤਾ ਕੀ ਆਖਿਆ? ਕਹਿੰਦੇ ਸਾਨੂੰ ਭਰੋਸਾ ਜਦੋਂ ਤੁਸੀਂ ਦਰਸ਼ਨ ਕਰੋਗੇ ਤੁਸੀਂ ਵੀ ਸਿਫਤ ਕਰੋਗੇ, ਵਡਿਆਈ ਕਰੋਗੇ, ਤੁਸੀਂ ਵੀ ਸਿਰ ਝੁਕਾਓਗੇ। ਇਹਨੂੰ ਮਾਣ ਸੀ ਸ਼ਕਤੀਆਂ ਦਾ। ਸਮਾਂ ਸੀ ਜਦੋਂ ਹਰਨੀ ਦਾ ਸ਼ਿਕਾਰ ਕੀਤਾ ਸੀ, ਤੀਰ ਮਾਰਿਆ ਸੀ, ਹਰਨੀ ਤੜਫ ਤੜਫ ਕੇ ਮਰ ਰਹੀ ਸੀ, ਦੋ ਬੱਚਿਆਂ ਜਾਂ ਤਿੰਨਾਂ ਨੂੰ ਜਨਮ ਦਿੱਤਾ, ਬੱਚੇ ਤੜਫ ਤੜਫ ਕੇ ਮਰੇ, ਇਹ ਵੈਰਾਗੀ ਹੋ ਗਿਆ, ਉਹ ਤੀਰ ਛੱਡ ਦਿੱਤੇ। ਉਹ ਤੀਰ ਤਾਂ ਛੱਡ ਦਿੱਤੇ ਸੀ, ਪਰ ਸ਼ਕਤੀਆਂ ਦੇ ਤੀਰ ਹੁਣ ਮਾਰਦਾ, ਸ਼ਕਤੀ ਦਿਖਾਉਂਦਾ, ਹੁਣ ਸ਼ਕਤੀਆਂ ਦੇ ਤੀਰ ਦਿਖਾਉਂਦਾ। ਕਹਿੰਦਾ ਦੇਖੋ ਮੈਂ ਕੀ ਕਰਨਾ, ਮੈਂ ਪਲੰਗ ਉਲਟਾ ਦਿਆਂਗਾ। ਹੁਣ ਮੇਰੇ ਸਾਹਿਬ ਬੈਠੇ ਐ, ਇਹ ਕਹਿੰਦਾ ਮੈਂ ਪਲੰਗ ਉਲਟਾ ਦਿਆਂਗਾ, ਇਹ ਖਾਲੀ ਹੋ ਰਿਹਾ। ਸੱਚੇ ਪਾਤਸ਼ਾਹ ਜੀ ਨੇ ਤੀਰ ਨਾਲ ਫੜਿਆ ਸੀ, ਪਾਵੇ ਦੇ ਨਾਲ ਖੜਾ ਕੀਤਾ ਸੀ, ਤੀਰ ਵੀ ਪਲੰਗ ਤੇ ਰੱਖਿਆ, ਆਪ ਵੀ ਬੈਠੇ ਐ। ਜਿਹੜਾ ਕਹਿੰਦਾ ਸੀ ਪਲੰਗ ਉਲਟਾ ਦਿਆਂਗਾ, ਪਲੰਗ ਦੇ ਪਾਵੇ ਧਰਤੀ 'ਚ ਧਸ ਗਏ। ਉਲਟਾਉਣਾ ਕਿਸੇ ਨੇ, ਇਹ ਬਿਲਕੁਲ ਖਾਲੀ ਹੋ ਗਿਆ, ਜਿਵੇਂ ਸਰੀਰ ਵਿੱਚੋਂ ਪ੍ਰਾਣ ਨਿਕਲ ਜਾਂਦੇ ਆ। ਚੇਲਿਆਂ ਦੇ ਨਾਲ ਆਇਆ ਸੱਚੇ ਪਾਤਸ਼ਾਹ ਕੋਲ, ਨਮਸਕਾਰ ਕੀਤੀ, ਬੈਠਾ। ਉੱਥੇ ਕਈ ਬਚਨ ਹੋਏ ਨੇ। ਸਾਹਿਬ ਕਹਿੰਦੇ ਤੇਰਾ ਗੁਰੂ ਕਿੱਥੇ ਹੈ? ਅਗਰਨਾਥ। ਇਹਦਾ ਪਹਿਲਾ ਗੁਰੂ ਸੀ ਜਾਨਕੀ ਦਾਸ। ਉਹਨੇ ਲక్ష్ਮਣ ਦੇਵ ਤੋਂ ਇਹਦਾ ਨਾਂ ਰੱਖਿਆ ਸੀ ਮਾਧੋ ਦਾਸ ਵੈਰਾਗੀ। ਦੂਸਰਾ ਗੁਰੂ ਇਹਦਾ ਸੀ ਸੰਤ ਰਾਮਦਾਸ ਤੇ ਤੀਸਰਾ ਗੁਰੂ ਸੀ ਇਹਦਾ ਅਗਰਨਾਥ।
ਕਹਿਣ ਲੱਗਾ ਵੀ ਉਹ ਤੇ ਬ੍ਰਹਮ ਲੋਕ ਵਿੱਚ, ਭਾਈ ਤੈਨੂੰ ਕੀ ਭਰੋਸਾ ਹੈ? ਕਹਿੰਦੇ ਜੀ ਉਹ ਤਪ ਬੜਾ ਕਰਦੇ ਸੀ। Sahib ਕਹਿੰਦੇ ਮਾਧੋ ਦਾਸ, ਤੇਰਾ ਗੁਰੂ ਅਗਰਨਾਥ ਉਹ ਬਿੱਲ ਵਿੱਚ ਕੀੜਾ ਬਣਿਆ ਹੋਇਆ। ਹੁਣ ਇਹਨੂੰ ਭਰੋਸਾ ਸੀ, ਭਰੋਸਾ ਆ ਗਿਆ ਸੀ। ਸੱਚੇ ਪਾਤਸ਼ਾਹ ਕਿਰਪਾ ਕਰੋ, ਉਧਾਰ ਕਰੋ ਉਹਨਾਂ ਦਾ। ਜਦ ਬਿੱਲ ਦੇ ਵਿੱਚੋਂ ਕੀੜਾ ਕੱਢਿਆ, ਸੱਚੇ ਪਾਤਸ਼ਾਹ ਜੀ ਨੇ ਦ੍ਰਿਸ਼ਟੀ ਕੀਤੀ ਤੇ ਇਹਦਾ ਸਰੀਰ ਛੁੱਟਿਆ ਤੇ ਵਿੱਚੋਂ ਰੂਹ ਨਿਕਲੀ ਅਗੜਨਾਥ ਦੀ। ਤੇ ਮਾਧੋ ਦਾਸ ਕਹਿੰਦਾ, ਗੁਰੂ ਜੀ ਇੰਨਾ ਤਪ ਸਾਧਨ ਕੀਤਾ ਤੇ ਤੁਸੀਂ ਬਿੱਲ ਦੇ ਕੀੜੇ ਕਿਉਂ ਬਣ ਗਏ? ਅਗੜਨਾਥ ਕਹਿੰਦੇ, ਬੇਟਾ ਅੰਤ ਸਮੇਂ ਸਾਹਮਣੇ ਬਿੱਲ ਪੱਕਾ ਸੀ ਤੇ ਮੇਰੀ ਸੁਰਤ ਬਿੱਲ ਖਾਣ ਵਿੱਚ ਚਲੀ ਗਈ। ਅੰਤ ਮਤੇ ਸੁਗਤੇ।